ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਇਹ ਲੜਾਈ ਕਿਸ ਨੇ ਜਿੱਤੀ? ਜਮਰੌਦ ਦੀ ਇਸ ਫਤਿਹ ਬਾਰੇ ਕਈ ਕੁ ਲੇਖਕਾਂ ਨੇ ਆਪਣੀਆਂ ਜਾਤੀ ਗਰਜ਼ਾਂ ਨੂੰ ਮੁੱਖ ਰੱਖ ਕੇ ਸਾਫ਼ ਗੱਲ ਨੂੰ ਗੁੰਝਲਦਾਰ ਕਰ ਦਿੱਤਾ ਹੈ ਅਤੇ ਖਾਲਸੇ ਦੀ ਸੰਪੂਰਨ ਸਫਲਤਾ ਨੂੰ ਅਪੂਰਨ ਦਰਸਾਉਣ ਦਾ ਯਤਨ ਕੀਤਾ ਹੈ। ਪਰ ਜੇ ਇਹਨਾਂ ਵਾਕਿਆਤਾਂ ਨੂੰ ਪੜਚੋਲ ਦੀ ਕਸਵੱਟੀ ਉੱਪਰ ਪਰਖਿਆ ਜਾਏ ਤਾਂ ਇਹ ਸੌਖਾ ਹੀ ਸਾਬਤ ਹੋ ਜਾਂਦਾ ਹੈ ਕਿ ਅਫ਼ਗਾਨ ਇਸ ਜੰਗ ਵਿੱਚ ਬੁਰੀ ਤਰ੍ਹਾਂ ਨਾਕਾਮਯਾਬ ਰਹੇ। ਆਓ ਅਸੀਂ ਇਸ ਉੱਪਰ ਇਤਿਹਾਸਕ ਨੁਕਤਾ ਨਿਗਾਹ ਨਾਲ ਵਿਚਾਰ ਕਰੀਏ। ਅਮੀਰ ਦੋਸਤ ਮੁਹੰਮਦ ਖਾਨ ਵਾਲੀ ਅਫ਼ਗਾਨਿਸਤਾਨ ਨੇ ਇਹ ਲੜਾਈ ਹੇਠ ਲਿਖੀਆਂ ਗੱਲਾਂ ਦੀ ਪ੍ਰਾਪਤੀ ਲਈ ਆਰੰਭੀ ਸੀ। ਨੰਬਰ ਇੱਕ, ਕਿਲ੍ਹਾ ਜਮਰੌਦ ਖਾਲਸੇ ਦੇ ਕਬਜ਼ੇ ਵਿੱਚੋਂ ਖੋਹ ਕੇ ਉੱਥੇ ਆਪਣੀ ਫੌਜ ਰੱਖਣੀ। ਨੰਬਰ ਦੋ, ਕਿਲ੍ਹਾ ਮਿਚਨੀ ਅਤੇ ਕਿਲ੍ਹਾ ਸ਼ੰਕਰਗੜ੍ਹ ਦੇ ਬਣਨ ਨਾਲ ਅਫ਼ਗਾਨਿਸਤਾਨ ਦੇ ਪ੍ਰਸਿੱਧ ਰਸਤੇ ਖਾਲਸੇ ਦੇ ਹੱਥ ਚਲੇ ਗਏ ਸਨ। ਉਹਨਾਂ ਰਸਤਿਆਂ ਨੂੰ ਖਾਲਸੇ ਦੇ ਹੱਥੋਂ ਛੁਡਾਉਣਾ। ਨੰਬਰ ਤਿੰਨ, ਪਿਸ਼ਾਵਰ ਵਿੱਚ ਮੁੜ ਅਫ਼ਗਾਨੀ ਰਾਜ ਕਾਇਮ ਕਰਨਾ। ਨੰਬਰ ਚਾਰ, ਇਲਾਕਾ ਯੂਸਫਜ਼ਈ, ਬਜਾਵੜ ਅਤੇ ਸਵਾਤ ਦੇ ਰਈਸਾਂ ਤੇ ਖਾਨਾਂ ਨੂੰ ਆਪਣੇ ਨਾਲ ਸਦਾ ਲਈ ਮਿਲਾ ਕੇ ਖਾਲਸੇ ਦੇ ਵਿਰੁੱਧ ਐਸੀ ਲੰਮੀ ਸ਼ੋਰਿਸ਼ ਖੜ੍ਹੀ ਕਰਨੀ ਕਿ ਜਿਸ ਤੋਂ ਅੱਕ ਕੇ ਖਾਲਸਾ ਆਪਣੇ ਆਪ ਅਟਕ ਤੋਂ ਪਾਰ ਚਲਾ ਜਾਏ। ਨੰਬਰ ਪੰਜ, ਅਫ਼ਗਾਨੀ ਫੌਜ ਦੇ ਮੁਖੀਆਂ ਨੂੰ ਅਮੀਰ ਦੋਸਤ ਮੁਹੰਮਦ ਖਾਨ ਦਾ ਖਾਸ ਹੁਕਮ ਸੀ ਕਿ ਇਸ ਲੜਾਈ ਵਿੱਚ ਖਾਲਸੇ ਦੇ ਜੰਗੀ ਸਮਾਨ ਉੱਪਰ ਕਬਜ਼ਾ ਕਰਕੇ ਖਾਲਸੇ ਨੂੰ ਕਮਜ਼ੋਰ ਕਰਨਾ। ਇਹ ਲੜਾਈ ਉੱਪਰ ਲਿਖੇ ਪੰਜਾਂ ਨੁਕਤਿਆਂ ਦੀ ਪ੍ਰਾਪਤੀ ਲਈ ਸ਼ੁਰੂ ਕੀਤੀ ਗਈ ਸੀ। ਹੁਣ ਵਿਚਾਰ ਵਾਲੀ ਗੱਲ ਇਹ ਹੈ ਕਿ ਜੇ ਕਦੇ ਉੱਪਰ ਲਿਖੇ ਪੰਜਾਂ ਨੁਕਤਿਆਂ ਵਿੱਚੋਂ ਅਫ਼ਗਾਨਾਂ ਨੂੰ ਕਿਸੇ ਇੱਕ ਵਿੱਚ ਵੀ ਸਫਲਤਾ ਹੋਈ ਤਦ ਤਾਂ ਨਿਰਸੰਦੇਹ ਮੰਨਣਾ ਪਏਗਾ ਕਿ ਠੀਕ ਅਫ਼ਗਾਨਾਂ ਨੂੰ ਉਪਰੋਕਤ ਲੜਾਈ ਵਿੱਚ ਜਿੱਤ ਹੋਈ, ਪਰ ਜੇ ਕਦੇ ਇਸ ਦੇ ਉਲਟ ਨਿਕਲਿਆ ਤਾਂ ਉਹਨਾਂ ਦੀ ਹਾਰ ਮੰਨਣ ਲਈ ਵਧੇਰੀਆਂ ਦਲੀਲਾਂ ਦੀ ਲੋੜ ਹੀ ਬਾਕੀ ਨਹੀਂ ਰਹਿ ਜਾਂਦੀ। ਨੰਬਰ ਇੱਕ, ਕੀ ਕਿਲ੍ਹਾ ਜਮਰੌਦ ਵਿੱਚੋਂ ਅਫ਼ਗਾਨਾਂ ਨੇ ਖਾਲਸਾਈ ਫੌਜਾਂ ਨੂੰ ਕੱਢ ਕੇ ਆਪਣੇ ਕਬਜ਼ੇ ਵਿੱਚ ਕਰ ਲਿਆ ਸੀ? ਉੱਤਰ ਨਹੀਂ। ਨੰਬਰ ਦੋ, ਕੀ ਕਿਲ੍ਹਾ ਸ਼ੰਕਰਗੜ੍ਹ ਅਤੇ ਮਿਚਨੀ ਨੂੰ ਅਫ਼ਗਾਨ ਤਬਾਹ ਕਰ ਸਕੇ ਤੇ ਕਾਬਲ ਦੇ ਰਸਤੇ ਉਹਨਾਂ ਦੇ ਹੱਥ ਆ ਗਏ? ਉੱਤਰ ਹੈ ਨਹੀਂ। ਨੰਬਰ ਤਿੰਨ, ਕੀ ਇਸ ਲੜਾਈ ਦੇ ਉਪਰੰਤ ਪਿਸ਼ਾਵਰ ਵਿੱਚ ਮੁੜ ਅਫ਼ਗਾਨੀ ਰਾਜ ਕਾਇਮ ਹੋ ਗਿਆ? ਉੱਤਰ ਨਹੀਂ, ਉਲਟਾ ਪਿਸ਼ਾਵਰ ਵਿੱਚ ਖਾਲਸਾ ਰਾਜ ਨੂੰ ਵਧੇਰਾ ਮਜ਼ਬੂਤ ਕਰ ਦਿੱਤਾ ਗਿਆ ਸੀ। ਨੰਬਰ ਚਾਰ, ਕੀ ਇਲਾਕਾ ਯੂਸਫਜ਼ਈ ਆਦਿ ਦੇ ਖਾਨਾਂ ਤੇ ਰਈਸਾਂ ਨੂੰ ਅਫ਼ਗਾਨ ਆਪਣੇ ਨਾਲ ਮਿਲਾ ਕੇ ਰੱਖ ਸਕੇ? ਉੱਤਰ ਹੈ ਨਹੀਂ। ਇਸ ਦੀ ਤਾਈਦ ਵਿੱਚ ਹਾਜੀ ਖਾਨ ਦੀ ਰਿਪੋਰਟ, ਜੋ ਇਸੇ ਪੁਸਤਕ ਵਿੱਚ ਪਿੱਛੇ ਦਿੱਤੀ ਗਈ ਹੈ, ਪੜ੍ਹੋ, ਜਿਸ ਵਿੱਚ ਸਾਫ਼ ਲਿਖਿਆ ਹੈ ਕਿ ਇਲਾਕੇ ਦੇ ਖਾਨ ਅਫ਼ਗਾਨਾਂ ਤੋਂ ਅੱਡਰੇ ਹੋ ਕੇ ਖਾਲਸੇ ਨਾਲ ਮਿਲ ਗਏ ਸਨ। ਸਵਾਲ ਪੰਜ, ਖਾਲਸੇ ਦੇ ਜੰਗੀ ਸਮਾਨ ਉੱਪਰ ਕਬਜ਼ਾ ਕਰਨ ਦੀ ਥਾਂ ਉਲਟਾ ਅਫ਼ਗਾਨਾਂ ਦੀਆਂ ਕਈ ਤੋਪਾਂ, ਪੱਚੀ ਸੌ ਬੰਦੂਕਾਂ, ਤਿੰਨ ਹਜ਼ਾਰ ਦਾ ਟਿਕਾਣਾ, ਤਲਵਾਰਾਂ ਅਤੇ ਕਈ ਹਜ਼ਾਰ ਤੰਬੂ ਤੇ ਲੱਖਾਂ ਰੁਪਿਆਂ ਦਾ ਸਮਾਨ।
ਜੰਗ ਖਾਲਸੇ ਨੇ ਅਫ਼ਗਾਨਾਂ ਤੋਂ ਖੋਹ ਕੇ ਉਸ ਉੱਪਰ ਆਪਣਾ ਕਬਜ਼ਾ ਕਰ ਲਿਆ ਸੀ। ਉੱਪਰ ਲਿਖੀਆਂ ਪੰਜਾਂ ਗਰਜਾਂ ਵਿੱਚੋਂ ਇੱਕ ਵਿੱਚ ਵੀ ਅਫ਼ਗਾਨਾਂ ਨੂੰ ਕਾਮਯਾਬੀ ਨਹੀਂ ਸੀ ਹੋਈ, ਸਗੋਂ ਹਰ ਇੱਕ ਵਿੱਚ ਬੁਰੀ ਤਰ੍ਹਾਂ ਨਾਕਾਮਯਾਬ ਰਹੇ ਸਨ। ਇਹਨਾਂ ਵਾਕਿਆਤਾਂ ਦੇ ਹੁੰਦਿਆਂ ਹੋਇਆਂ ਇਸ ਗੱਲ ਦਾ ਫੈਸਲਾ ਕਰਨਾ ਮੁਸ਼ਕਲ ਨਹੀਂ ਰਹਿ ਜਾਂਦਾ ਕਿ ਆਇਆ ਇਸ ਲੜਾਈ ਵਿੱਚ ਅਫ਼ਗਾਨਾਂ ਦੀ ਜਿੱਤ ਹੋਈ ਕਿ ਖਾਲਸਾ ਫਤਿਹਯਾਬ ਰਿਹਾ। ਇਹ ਨਿਰਸੰਦੇਹ ਮੰਨਣਾ ਪੈਂਦਾ ਹੈ ਕਿ ਜਿੱਤ ਖਾਲਸੇ ਦੀ ਹੋਈ। ਸਰਦਾਰ ਹਰੀ ਸਿੰਘ ਦੇ ਵਿਛੋੜੇ ਦਾ ਅਸਰ ਮਹਾਰਾਜਾ ਸਾਹਿਬ ਪਰ। ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹੀਦੀ ਦੀ ਖ਼ਬਰ ਸਿੱਧੀ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਪਰ ਸਰਦਾਰ ਮਹਾਂ ਸਿੰਘ ਨੇ ਭੇਜੀ ਸੀ। ਇਹ ਹਲਕਾਰਾ ਰਸਤੇ ਵਿੱਚ ਥੱਕੀਆਂ ਸਾਂਢਣੀਆਂ ਬਦਲ ਕੇ ਸੱਜਰ ਸਾਹ ਲੈਂਦਾ ਰਿਹਾ ਤੇ ਇਸ ਤਰ੍ਹਾਂ ਰਾਤ ਦਿਨ ਕੂਚ ਕਰਦਾ ਹੋਇਆ ਤੀਜੇ ਦਿਨ ਵਧੇਰੇ ਤੀਜੇ ਦਿਨ ਸਵੇਰੇ ਹੀ ਲਾਹੌਰ ਪਹੁੰਚ ਗਿਆ ਅਤੇ ਖਲੀਤਾ ਹਜ਼ੂਰੀ ਪੇਸ਼ਕਾਰ ਦੇ ਹੱਥ ਜਾ ਦਿੱਤਾ। ਪੇਸ਼ਕਾਰ ਨੇ ਜਦ ਇਹ ਹਿਰਦੇ ਵੇਦਕ ਖ਼ਬਰ ਮਹਾਰਾਜਾ ਸਾਹਿਬ ਨੂੰ ਪੜ੍ਹ ਕੇ ਸੁਣਾਈ ਤਾਂ ਆਪ ਜੀ ਨੇ ਬੇਅਖਤਿਆਰ ਆਹ ਦਾ ਨਾਅਰਾ ਮਾਰਿਆ। ਇਸ ਸਮੇਂ ਮਹਾਰਾਜਾ ਨੇ ਆਪਣੇ ਸੁਭਾਅ ਦੇ ਉਲਟ ਇੰਨਾ ਕਲੇਸ਼ ਮਹਿਸੂਸ ਕੀਤਾ ਕਿ ਇਸ ਤੋਂ ਪਹਿਲਾਂ ਕਦੇ ਵੀ ਆਪ ਨੇ ਐਸਾ ਦੁੱਖ ਨਹੀਂ ਸੀ ਜ਼ਾਹਰ ਕੀਤਾ। ਆਵਾਜ਼ ਨਹੀਂ ਸੀ ਨਿਕਲ ਰਹੀ, ਪਰ ਪਿਆਰੇ ਦੇ ਵਿਛੋੜੇ ਦਾ ਦਰਦ ਜਲਧਾਰਾ ਦੇ ਰੂਪ ਵਿੱਚ ਅੱਖਾਂ ਦੇ ਰਸਤੇ ਛਮ-ਛਮ ਬਾਹਰ ਆ ਰਿਹਾ ਸੀ। ਇਸ ਸਮੇਂ ਜਿੰਨੇ ਦਰਬਾਰੀ ਆਪ ਦੀ ਹਜ਼ੂਰੀ ਵਿੱਚ ਹਾਜ਼ਰ ਸਨ, ਸਾਰੇ ਵਿਰਾਗ ਰੂਪ ਹੋ ਗਏ ਤੇ ਸਭ ਪਰ ਚੁੱਪ ਛਾ ਚੁੱਪ ਚਾਂ ਛਾ ਗਈ। ਛੇਕੜ ਆਪ ਜੀ ਦਾ ਮੁਖੜਾ ਖੁੱਲ੍ਹਿਆ ਤੇ ਆਪ ਨੇ ਆਖਿਆ, ਅੱਜ ਖਾਲਸਾ ਰਾਜ ਦੇ ਕਿਲ੍ਹੇ ਦਾ ਭਾਰੀ ਬੁਰਜ ਢਹਿ ਪਿਆ ਹੈ। ਮੇਰੇ ਬਹਾਦਰ ਤੇ ਸੁਘੜ ਸਿਆਣੇ ਸਰਦਾਰ ਹਰੀ ਸਿੰਘ ਦਾ ਵਿਛੋੜਾ ਮੇਰੇ ਲਈ ਅਸਹਿ ਹੈ। ਕਿਹਾ ਜਾਂਦਾ ਹੈ ਕਿ ਇਸ ਤੋਂ ਪਹਿਲਾਂ ਸਾਰੀ ਉਮਰ ਵਿੱਚ ਸ਼ੇਰੇ ਪੰਜਾਬ ਨੂੰ ਕਦੀ ਕਿਸੇ ਇੰਨਾ ਮਾਯੂਸ ਨਾ ਸੀ ਦੇਖਿਆ। ਆਪ ਸਦਾ ਚੜ੍ਹਦੀਆਂ ਕਲਾਂ ਵਿੱਚ ਵਿਚਰਨ ਵਾਲੇ ਸੂਰਮੇ ਸਨ, ਪਰ ਸਰਦਾਰ ਹਰੀ ਸਿੰਘ ਜੀ ਦੇ ਵਿਛੋੜੇ ਦੇ ਸੱਲ ਨੇ ਆਪ ਨੂੰ ਡਾਢਾ ਫੱਟੜ ਕਰ ਦਿੱਤਾ ਸੀ। ਮਹਾਰਾਜਾ ਸਾਹਿਬ ਨੇ ਰਾਜਾ ਧਿਆਨ ਸਿੰਘ ਤੋਂ ਅੱਜ ਤੋਂ ਪਹਿਲੇ ਦੇ ਪਿਸ਼ਾਵਰ ਦੇ ਹਾਲ ਬਾਬਤ ਪੁੱਛਿਆ ਤਾਂ ਇਸ ਨੇ ਦੱਸਿਆ ਕਿ ਸਰਦਾਰ ਹਰੀ ਸਿੰਘ ਜੀ ਦੇ ਦੋ ਖੱਤ ਇਸ ਤੋਂ ਪਹਿਲਾਂ ਅਮੀਰ ਦੋਸਤ ਮੁਹੰਮਦ ਖਾਨ ਦੇ ਰੌਲੇ ਗੋਲੇ ਬਾਰੇ ਪਰਸੋਂ ਪੁੱਜੇ ਸਨ, ਜਿਸ ਪਰ ਉਸੇ ਵਕਤ ਫੌਜ ਨੂੰ ਤਿਆਰੀ ਦਾ ਹੁਕਮ ਦੇ ਦਿੱਤਾ ਗਿਆ ਹੈ ਤੇ ਫੌਜ ਕੂਚ ਲਈ ਤਿਆਰ ਹੈ। ਸਰਕਾਰ ਨੂੰ ਇਸ ਲਈ ਖੇਚਲ ਨਹੀਂ ਸੀ ਦਿੱਤੀ ਗਈ ਕਿ ਸ੍ਰੀ ਹਜ਼ੂਰ ਜੀ ਨੂੰ ਕੌਰ ਸਾਹਿਬ ਦੇ ਵਿਆਹ ਦੇ ਥਕੇਵੇਂ ਅਤੇ ਮਹਿਮਾਨਾਂ ਨੂੰ ਵਿਦਾਇਗੀ ਆਦਿ ਦੇ ਕੰਮ ਵਿੱਚ ਬਹੁਤ ਰੁਝੇਵੇਂ ਵਿੱਚ ਦੇਖ ਕੇ ਰਿਪੋਰਟ ਹਾਜ਼ਰ ਕਰਨ ਦਾ ਦਾਸ ਹੌਸਲਾ ਨਹੀਂ ਸੀ ਕਰ ਸਕਿਆ ਤੇ ਇਹ ਦੇਰੀ ਯੋਗ ਸਮੇਂ ਦੀ ਉਡੀਕ ਵਿੱਚ ਹੋਈ। ਕਹਿੰਦੇ ਹਨ ਕਿ ਇਸ ਗੱਲ ਦੇ ਸੁਣਨ ਨਾਲ ਮਹਾਰਾਜਾ ਜੀ ਨੇ ਧਿਆਨ ਸਿੰਘ ਪਰ ਬੜੀ ਨਾਰਾਜ਼ਗੀ ਪ੍ਰਗਟ ਕੀਤੀ ਅਤੇ ਆਖਿਆ ਕਿ ਬਾਕੀ ਦੇ ਸਭ ਕੰਮਾਂ ਨਾਲੋਂ ਮੇਰੇ ਲਈ ਪਸ਼ਾਵਰ ਦੀ ਰਿਪੋਰਟ ਸਭ ਤੋਂ ਪਹਿਲਾਂ ਅਤੇ ਜ਼ਰੂਰੀ ਸੀ। ਤੁਹਾਡੇ ਇਸ ਤਰ੍ਹਾਂ ਇਹ ਖ਼ਬਰ ਦੇ ਰੋਕੀ ਰੱਖਣ ਪਰ ਸਾਨੂੰ ਦਿਲੀ ਰੰਜ ਹੈ।
ਇਸ ਸਮੇਂ ਮਹਾਰਾਜਾ ਸਾਹਿਬ ਬੜੇ ਜੋਸ਼ ਵਿੱਚ ਉੱਠੇ ਤੇ ਫੌਜੀ ਜ਼ਿੰਮੇਵਾਰਾਂ ਨੂੰ ਹੁਕਮ ਦਿੱਤਾ ਕਿ ਅੱਜ ਹੀ ਫੌਜ ਪਿਸ਼ਾਵਰ ਵੱਲ ਕੂਚ ਕਰ ਦੇਵੇ, ਅਸੀਂ ਆਪ ਵੀ ਪਿਸ਼ਾਵਰ ਵੱਲ ਜਾਂਦੇ ਹਾਂ। ਇਸ ਤਰ੍ਹਾਂ ਗੁਜਰਾਂਵਾਲਾ, ਵਜ਼ੀਰਾਬਾਦ, ਰਾਮਨਗਰ, ਜੇਹਲਮ ਆਦਿ ਸਭ ਛਾਉਣੀਆਂ ਦੇ ਅਫਸਰਾਂ ਦੇ ਨਾਮ ਫਰਮਾਨ ਜਾਰੀ ਹੋ ਗਏ। ਹੁਣ ਹਰ ਇੱਕ ਸਰਦਾਰ ਇਹ ਚਾਹੁੰਦਾ ਸੀ ਕਿ ਮੇਰੀ ਫੌਜ ਸਭ ਤੋਂ ਪਹਿਲਾਂ ਪਿਸ਼ਾਵਰ ਪੁੱਜੇ। ਇਸ ਲਈ ਇੱਕ ਮੰਜ਼ਲ ਦੀ ਥਾਂ ਦੋ ਅਤੇ ਦੋ ਦੀ ਥਾਂ ਚਾਰ ਮੰਜ਼ਲਾਂ ਰੋਜ਼ਾਨਾ ਕੂਚ ਕਰਦੇ ਹੋਏ ਵਾਹੋ-ਦਾਹੀ ਵਹੀਰਾਂ ਪਾ ਕੇ ਫੌਜਾਂ ਪਿਸ਼ਾਵਰ ਵੱਲ ਤੁਰ ਪਈਆਂ। ਇਸ ਸਮੇਂ ਸਭ ਤੋਂ ਪਹਿਲੀ ਫੌਜ ਜਿਹੜੀ ਪਿਸ਼ਾਵਰ ਪਹੁੰਚੀ, ਉਹ ਰਾਮਨਗਰ ਦੀ ਛਾਵਣੀ ਦਾ ਡੇਰਾ ਸੀ। ਇਹ ਦੋ ਸੌ ਵੀਹ ਮੀਲ ਦਾ ਫਾਸਲਾ ਛੇ ਦਿਨਾਂ ਵਿੱਚ ਤੈਅ ਕਰਕੇ ਪਿਸ਼ਾਵਰ ਪਹੁੰਚ ਗਏ। ਮਹਾਰਾਜਾ ਸਾਹਿਬ ਉਸੇ ਦਿਨ ਲਾਹੌਰ ਤੋਂ ਕੂਚ ਕਰਕੇ ਅਗਲੇ ਦਿਨ ਰੋਹਤਾਸ ਪਹੁੰਚ ਗਏ ਅਤੇ ਇੱਥੋਂ ਪਿਸ਼ਾਵਰ ਦੀਆਂ ਫੌਜਾਂ ਦਾ ਪ੍ਰਬੰਧ ਆਪਣੇ ਹੱਥ ਵਿੱਚ ਲੈ ਲਿਆ। ਵਧੇਰੀ ਖਾਲਸਾ ਫੌਜ ਅਜੇ ਰਾਹ ਵਿੱਚ ਹੀ ਸੀ ਕਿ ਖਬਰਾਂ ਪਹੁੰਚੀਆਂ ਕਿ ਅਫਗਾਨ ਤਾਂ ਕਦ ਦੇ ਮੈਦਾਨ ਖਾਲਸੇ ਦੇ ਹੱਥ ਛੱਡ ਕੇ ਕਾਬਲ ਪਹੁੰਚ ਗਏ ਹਨ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।